ਤਾਂ ਨਵੇਂ ਸਾਲ ਤੇ ਔਰਤਾਂ ਲਈ ਵੱਡਾ ਐਲਾਨ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਔਰਤਾਂ ਦੇ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਾਏ ਜਾਣਗੇ। ਤਾਂ ਸਰਕਾਰ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹਰਿਆਣਾ ਦੀ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ, ਜਿਹੜੇ ਬੱਚੇ ਹੁਸ਼ਿਆਰ ਨੇ, ਜਿਹੜੇ ਦਸਵੀਂ ਅਤੇ ਬਾਰ੍ਹਵੀਂ ਕਲਾਸ ਦੇ ਵਿੱਚ ਅੱਸੀ ਫੀਸਦੀ ਤੋਂ ਜ਼ਿਆਦਾ ਨੰਬਰ ਆਉਂਦੇ ਨੇ, ਤਾਂ ਉਹਨਾਂ ਬੱਚਿਆਂ ਦੀਆਂ ਮਾਵਾਂ ਨੂੰ ਇਸ ਦਾ ਲਾਭ ਮਿਲੇਗਾ ਔਰ ਉਹਨਾਂ ਦੇ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਾਏ ਜਾਣਗੇ। ਇਸ ਤੋਂ ਇਲਾਵਾ ਉਹ ਬੱਚੇ ਜਿਹੜੇ ਕੁਪੋਸ਼ਣ ਦੇ ਸ਼ਿਕਾਰ ਨੇ ਜਾਂ ਅਨੀਮੀਆ ਦੇ ਸ਼ਿਕਾਰ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਵੀ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਾਏ ਜਾਣਗੇ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਸੌ ਰੁਪਏ ਸਿੱਧੇ ਮਹਿਲਾਵਾਂ ਨੂੰ ਦਿੱਤੇ ਜਾਣਗੇ, ਜਦੋਂ ਕਿ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਸਰਕਾਰ ਜੋ ਡਿਪੋਜ਼ਿਟ ਕਰੇਗੀ ਔਰ ਉਹ ਉਹਨਾਂ ਨੂੰ ਵਿਆਜ ਸਹਿਤ ਦਿੱਤੀ ਜਾਵੇਗੀ। ਤਾਂ ਇਹ ਵੱਡੇ ਜੋ ਐਲਾਨ ਕੀਤੇ ਗਏ ਨੇ ਹਰਿਆਣਾ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਨਵੇਂ ਸਾਲ ਦੇ ਉੱਤੇ ਔਰਤਾਂ ਲਈ ਵੱਡਾ ਤੋਹਫਾ ਕਿਹਾ ਜਾ ਸਕਦਾ ਹੈ। ਔਰ ਖਾਸ ਤੌਰ ਦੇ ਉੱਤੇ ਇਹ ਲਾਡੋ ਲక్ష్ਮੀ ਯੋਜਨਾ ਹੈ ਜਿਹੜੀ ਹਰਿਆਣਾ ਦੇ ਵਿੱਚ ਚਲਾਈ ਜਾਂਦੀ ਹੈ ਔਰ ਉੱਥੇ ਇਸ ਯੋਜਨਾ ਦੇ ਤਹਿਤ ਪਹਿਲਾਂ ਹੀ ਅੱਠ ਲੱਖ ਤੋਂ ਜਿਹੜੀਆਂ ਜ਼ਿਆਦਾ ਔਰਤਾਂ ਨੇ ਇਸ ਸਕੀਮ ਦਾ ਲਾਭ ਲੈ ਰਹੀਆਂ ਨੇ। ਔਰਤਾਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਪਵਾਏ ਜਾਂਦੇ ਨੇ ਔਰ ਉਹਨਾਂ ਨੂੰ ਆਰਥਿਕ ਲਾਭ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਲਾਡੋ ਲక్ష్ਮੀ ਯੋਜਨਾ ਦੇ ਤਹਿਤ ਜਿੰਨੇ ਵੀ ਲੋਕ ਅਪਲਾਈ ਕਰਦੇ ਨੇ, ਜਿਹੜੀਆਂ ਔਰਤਾਂ ਅਪਲਾਈ ਕਰਦੀਆਂ ਨੇ ਔਰ ਜੇਕਰ ਉਹ ਕੈਪੇਬਲ ਨੇ, ਜੇਕਰ ਉਹਨਾਂ ਨੂੰ ਉਹ ਬਿਨੇਕਾਰ ਜਿਹੜੇ ਉਹ ਉਹਲੇ ਅਪਲਾਈ ਕਰਨ ਦੇ ਕਾਬਲ ਨੇ, ਤਾਂ ਫਿਰ ਉਹਨਾਂ ਨੂੰ ਉਹ ਯੋਜਨਾ ਦਾ ਲਾਭ ਮਿਲ ਸਕਦਾ ਹੈ। ਤਾਂ ਸਿੱਧੇ ਸਿੱਧਾ ਔਰਤਾਂ ਨੂੰ ਇਸ ਸਕੀਮ ਦੇ ਨਾਲ ਜੋੜਿਆ ਗਿਆ। ਦੱਸ ਦਈਏ ਕਿ ਸਤੰਬਰ ਦੇ ਵਿੱਚ ਇਸ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਸੀ ਪਿਛਲੇ ਸਾਲ ਔਰ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਂਦੇ ਨੇ, ਉਹਨਾਂ ਨੂੰ ਇਹ ਕਿਸ਼ਤ ਜਾਰੀ ਕੀਤੀ ਜਾਂਦੀ ਹੈ ਔਰ ਨੌ ਲੱਖ ਤੋਂ ਜ਼ਿਆਦਾ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵੱਲੋਂ ਇਸ ਸਕੀਮ ਲਈ ਅਪਲਾਈ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ ਔਰ ਕੇ ਵਾਈ ਸੀ ਪੂਰਾ ਕਰਨ ਤੋਂ ਬਾਅਦ ਉਹ ਤਕਰੀਬਨ ਅੱਠ ਲੱਖ ਦੇ ਕਰੀਬ ਔਰਤਾਂ ਨੇ ਜਿਹੜੀਆਂ ਇਸ ਸਕੀਮ ਦਾ ਲਾਭ ਲੈ ਰਹੀਆਂ ਨੇ। ਤਾਂ ਹੁਣ ਇਸ ਨੂੰ ਥੋੜਾ ਹੋਰ ਵਿਸਥਾਰ ਦਿੱਤਾ ਗਿਆ ਹੈ। ਉਹ ਔਰਤਾਂ ਜਿਨ੍ਹਾਂ ਦੇ ਬੱਚੇ ਅੱਠਵੀਂ, ਦਸਵੀਂ ਜਾਂ ਬਾਰ੍ਹਵੀਂ ਕਲਾਸ ਦੇ ਵਿੱਚ ਵਧੀਆ ਨੰਬਰ ਲੈਂਦੇ ਨੇ, ਤਾਂ ਉਹਨਾਂ ਦੇ ਮਾਪਿਆਂ ਨੂੰ, ਜਾਣੀ ਕਿ ਉਹਨਾਂ ਦੀਆਂ ਮਾਵਾਂ ਨੂੰ ਇੱਕੀ ਇੱਕੀ ਸੌ ਰੁਪਏ ਮਿਲਣਗੇ ਔਰ ਜਿਹੜੇ ਬੱਚੇ ਅਨੀਮੀਆ ਦਾ ਸ਼ਿਕਾਰ ਰਹਿ ਚੁੱਕੇ ਨੇ ਤਾਂ ਉਹਨਾਂ ਦੀਆਂ ਮਾਵਾਂ ਨੂੰ ਵੀ ਇੱਕੀ ਇੱਕੀ ਸੌ ਰੁਪਏ ਦਿੱਤੇ ਜਾਣਗੇ, ਤਾਂ ਜੋ ਆਪਣੇ ਬੱਚਿਆਂ ਦੇ ਪਾਲਣ ਪੋਸ਼ਣ ਦੇ ਵਿੱਚ ਉਹ ਹੋਰ ਵਧੀਆ ਤਰੀਕੇ ਦੇ ਨਾਲ ਕਰ ਸਕਣ ਔਰ ਉਹਨਾਂ ਨੂੰ ਜਿੰਨਾ ਤੰਦਰੁਸਤ ਰਹਿਣ, ਜਿੰਨਾ ਵਧੀਆ ਖਾਣਾ ਹੈ ਤਾਂ ਸੰਤੁਲਿਤ ਭੋਜਨ ਉਹ ਖਿਲਾ ਸਕਣ। ਤੇ ਇਸ ਤਰੀਕੇ ਦੇ ਨਾਲ ਜੜ੍ਹਾਂ ਤੋਂ ਹੀ ਜਿਹੜੀ ਹਰਿਆਣੇ ਸੂਬੇ ਨੂੰ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਸ ਤਰੀਕੇ ਦੀ ਪਹਿਲ ਕੀਤੀ ਜਾ ਰਹੀ ਹੈ। ਲਗਾਤਾਰ ਔਰਤਾਂ ਨੂੰ ਲੈ ਕੇ ਵੱਡੇ ਐਲਾਨ ਉੱਥੇ ਕੀਤੇ ਜਾ ਰਹੇ ਨੇ ਔਰ ਕੱਲ੍ਹ ਹੀ ਕੈਬਨਿਟ ਮੀਟਿੰਗ ਹੋਈ ਹੈ। ਇੱਕ ਨਵੇਂ ਸਾਲ ਦੇ ਉੱਤੇ ਪਹਿਲੇ ਹੀ ਤਰੀਕ ਦੇ ਕੈਬਨਿਟ ਮੀਟਿੰਗ ਸੱਦੀ ਜਾਂਦੀ ਹੈ ਸੀਐਮ ਨਾਇਬ ਸੈਣੀ ਹੁਣਾਂ ਦੇ ਵੱਲੋਂ ਔਰ ਉਸ ਤੋਂ ਬਾਅਦ ਵੱਡੇ ਐਲਾਨ ਕੀਤੇ ਜਾਂਦੇ ਨੇ। ਛੇ ਏਜੰਡਿਆਂ ਦੇ ਉੱਤੇ ਮੋਹਰ ਲੱਗਦੀ ਹੈ। ਉਹਨਾਂ ਦੇ ਵਿੱਚੋਂ ਇਹ ਸਭ ਤੋਂ ਵੱਡਾ ਏਜੰਡਾ ਜਿਹੜਾ ਔਰਤਾਂ ਦੇ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਾਏ ਜਾਣਗੇ। ਤਾਂ ਇੱਕ ਪਾਸੇ ਬੱਚਿਆਂ ਨੂੰ ਪੜ੍ਹਾਈ ਲਈ ਉਤਸ਼ਾਹਿਤ ਕਰਨਾ ਇਸ ਸਕੀਮ ਦਾ ਮਤਲਬ ਮਕਸਦ ਹੈ, ਦੂਸਰੇ ਪਾਸੇ ਔਰਤਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ ਔਰ ਔਰਤਾਂ ਦੇ ਵੱਲੋਂ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਯੋਗਦਾਨ ਪਵਾਉਣਾ, ਕਿਉਂਕਿ ਕਹਿੰਦੇ ਕਿ ਜਿਹੜਾ ਘਰ ਹੈ ਉਹ ਇੱਕ ਔਰਤ ਦੇ ਆਸ-ਪਾਸ ਘੁੰਮਦਾ ਹੈ ਔਰ ਜੇਕਰ ਔਰਤ ਪੜ੍ਹੀ ਲਿਖੀ ਹੁੰਦੀ ਹੈ ਤਾਂ ਫਿਰ ਬੱਚੇ ਵੀ ਪੜ੍ਹ ਲਿਖ ਜਾਂਦੇ ਨੇ। ਜੇਕਰ ਔਰਤ ਅਨਪੜ੍ਹ ਹੁੰਦੀ ਹੈ ਤਾਂ ਬੱਚੇ ਵੀ ਕਈ ਵਾਰ ਪਿੱਛੇ ਰਹਿ ਜਾਂਦੇ ਨੇ। ਪਰ ਜੇਕਰ ਔਰਤ ਆਪਣਾ ਇੰਟਰਸਟ ਦਿਖਾਉਂਦੀ ਹੈ ਬੱਚਿਆਂ ਨੂੰ ਪੜ੍ਹਾਉਣ ਦੇ ਵਿੱਚ ਤਾਂ ਉਹ ਘਰ ਦੇ ਵਿੱਚ ਬੱਚੇ ਜ਼ਰੂਰ ਕਾਮਯਾਬ ਹੁੰਦੇ ਨੇ। ਤਾਂ ਕਿਤੇ ਨਾ ਕਿਤੇ ਜੜ੍ਹਾਂ ਤੋਂ ਹੀ ਜੋ ਹਰਿਆਣਾ ਦੇ ਬੱਚੇ ਨੇ ਉਹਨਾਂ ਨੂੰ ਸੁਧਾਰਨ ਦੀ, ਉਹਨਾਂ ਨੂੰ ਵਧੀਆ ਲੀਹ ਉੱਤੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਘਰਾਂ ਦੇ ਵਿੱਚ ਇਸ ਤਰੀਕੇ ਦਾ ਮਾਹੌਲ ਬਣ ਸਕੇ ਕਿ ਉਹ ਜਿਹੜੀਆਂ ਮਾਵਾਂ ਨੇ ਉਹੀ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਵਧੀਆ ਜ਼ੋਰ ਦੇਣ, ਆਪਣਾ ਵਧੀਆ ਸਮਾਂ ਉਹਨਾਂ ਦੇ ਉੱਤੇ ਲਗਾਉਣ ਤਾਂ ਜੋ ਬੱਚੇ ਪੜ੍ਹ ਲਿਖ ਕੇ ਆਪਣਾ ਜਿਹੜਾ ਜੀਵਨ ਆ ਉਹ ਰੌਸ਼ਨ ਕਰ ਸਕਣ ਅਤੇ ਆਪਣੇ ਮਾਪਿਆਂ ਦੀ ਜਿਹੜੀ ਜ਼ਿੰਦਗੀ ਹੈ ਉਹ ਵੀ ਰੌਸ਼ਨ ਕਰ ਸਕਣ। ਤਾਂ ਇਹ ਵੱਡਾ ਐਲਾਨ ਕੀਤਾ ਗਿਆ ਹੈ, ਹਰਿਆਣਾ ਦੀ ਨਾਇਬ ਸੈਣੀ ਸਰਕਾਰ ਦੇ ਵੱਲੋਂ ਇਹ ਐਲਾਨ ਕੀਤਾ ਗਿਆ। ਔਰਤਾਂ ਦੇ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਵਾਏ ਜਾਣਗੇ। ਲਾਡੋ ਲక్ష్ਮੀ ਯੋਜਨਾ ਜਿਹੜੀ ਕਿ ਪਹਿਲਾਂ ਹੀ ਹਰਿਆਣਾ ਦੇ ਵਿੱਚ ਚੱਲ ਰਹੀ ਹੈ ਤਾਂ ਉਸ ਦੇ ਵਿੱਚ ਇਹ ਵਿਸਥਾਰ ਕੀਤਾ ਗਿਆ ਹੈ। ਹੁਣ ਉਹਨਾਂ ਔਰਤਾਂ ਦੇ ਖਾਤਿਆਂ ਦੇ ਵਿੱਚ ਵੀ ਇੱਕੀ ਸੌ ਰੁਪਏ ਪਵਾਏ ਜਾਣਗੇ ਜਿਨ੍ਹਾਂ ਦੇ ਬੱਚੇ ਉੱਥੇ ਦਸਵੀਂ ਜਾਂ ਬਾਰ੍ਹਵੀਂ ਕਲਾਸ ਦੇ ਵਿੱਚ ਵਧੀਆ ਪੜ੍ਹਾਈ ਕਰਕੇ ਵਧੀਆ ਅੰਕ ਹਾਸਲ ਕਰਦੇ ਨੇ। ਤਾਂ ਅੱਸੀ ਫੀਸਦੀ ਜੇਕਰ ਅੰਕ ਕਿਸੇ ਬੱਚੇ ਦੇ ਆਉਂਦੇ ਨੇ ਤਾਂ ਉਹਨਾਂ ਦੀਆਂ ਜੋ ਮਾਵਾਂ ਨੇ ਉਹ ਇਸ ਇੱਕੀ ਸੌ ਰੁਪਏ ਦੀ ਜੋ ਕਿਸ਼ਤ ਹੈ ਉਸ ਦਾ ਹੱਕਦਾਰ ਹੋ ਸਕਦੀਆਂ ਨੇ। ਤੇ ਵੱਡਾ ਐਲਾਨ ਸੀਐਮ ਨਾਇਬ ਸੈਣੀ ਹੁਣਾਂ ਦੇ ਵੱਲੋਂ ਕੀਤਾ ਗਿਆ। ਇਸ ਤੋਂ ਇਲਾਵਾ ਉਹ ਬੱਚੇ ਜਿਹੜੇ ਅਨੀਮੀਆ ਦੇ ਸ਼ਿਕਾਰ ਹੋ ਚੁੱਕੇ ਨੇ, ਕੁਪੋਸ਼ਣ ਦੇ ਸ਼ਿਕਾਰ ਹੋ ਚੁੱਕੇ ਨੇ, ਤਾਂ ਉਹਨਾਂ ਦੀਆਂ ਮਾਵਾਂ ਨੂੰ ਵੀ ਇੱਕੀ ਸੌ ਰੁਪਏ ਮਿਲਣਗੇ ਔਰ ਉਸ ਦੇ ਨਾਲ ਉਹ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਤਰੀਕੇ ਦੇ ਨਾਲ ਕਰ ਸਕਣ। ਤਾਂ ਇਹ ਸੋਚ ਨੂੰ ਲੈ ਕੇ ਸੀਐਮ ਨਾਇਬ ਸੈਣੀ ਦੀ ਸਰਕਾਰ ਅੱਗੇ ਚੱਲੀ ਹੈ ਔਰ ਇਹ ਵੱਡਾ ਐਲਾਨ ਹਰਿਆਣਾ ਦੀ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ।
विजन को लागू करते हुए आज की बैठक में ह्यूमन कैपिटल को ध्यान में रखते हुए एक बड़ा निर्णय वो कैबिनेट ने लिया है। राज्य सरकार द्वारा बहनों बेटियों के लिए शुरू की गई दीनदयाल लाडो लक्ष्मी योजना का आज विस्तार किया गया है। इसी कड़ी में सामाजिक विकास के साथ जोड़ते हुए दीनदयाल लाडो लक्ष्मी योजना में कुछ नई श्रेणियों को आज इसमें जोड़ा गया है। वर्तमान में जिन परिवारों की वार्षिक आय एक लाख रुपए से कम है, उन परिवारों की महिलाओं को हमने जो बात कही थी, इक्कीस सौ रुपए का लाभ दिया जा रहा है।
अब यह लाभ ऐसी महिलाओं को भी दिया जाएगा जिनके बच्चे दसवीं बारहवीं कक्षा में अस्सी प्रतिशत से ज्यादा नंबर लेकर के आए हैं। इसके अंदर उन बहनों को भी जोड़ा गया, क्योंकि बच्चे को आगे बढ़ाने में मां का बहुत बड़ा हाथ होता है। वो मेहनत करती है, मेहनत करके बच्चे को आगे बढ़ाती है, उसको पढ़ाती है, और बच्चा जब मेहनत करता है, नंबर लेकर के आता है, उसमें मां का बड़ा अहम योगदान होता है। और हमने निर्णय किया है कि ऐसी उन माताओं को भी हम इस योजना के साथ जोड़ेंगे, उनको भी इक्कीस सौ रुपया हम देंगे। भारत सरकार के ऐसे निपुण मिशन के तहत ग्रेड लेवल
ਗਿਆ ਜਿਹੜੇ ਬੱਚੇ ਹੁਸ਼ਿਆਰ ਨੇ, ਜਿਹੜੇ ਦਸਵੀਂ ਅਤੇ ਬਾਰ੍ਹਵੀਂ ਕਲਾਸ ਦੇ ਵਿੱਚ ਅੱਸੀ ਫੀਸਦੀ ਤੋਂ ਜ਼ਿਆਦਾ ਨੰਬਰ ਆਉਂਦੇ ਨੇ, ਤਾਂ ਉਹਨਾਂ ਬੱਚਿਆਂ ਦੀਆਂ ਮਾਵਾਂ ਨੂੰ ਇਸ ਦਾ ਲਾਭ ਮਿਲੇਗਾ ਔਰ ਉਹਨਾਂ ਦੇ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਾਏ ਜਾਣਗੇ। ਇਸ ਤੋਂ ਇਲਾਵਾ ਉਹ ਬੱਚੇ ਜਿਹੜੇ ਕੁਪੋਸ਼ਣ ਦੇ ਸ਼ਿਕਾਰ ਨੇ ਜਾਂ ਅਨੀਮੀਆ ਦੇ ਸ਼ਿਕਾਰ ਰਹਿ ਚੁੱਕੇ ਨੇ, ਤਾਂ ਉਹਨਾਂ ਦੇ ਵੀ ਖਾਤਿਆਂ ਦੇ ਵਿੱਚ ਇੱਕੀ ਇੱਕੀ ਸੌ ਰੁਪਏ ਪਾਏ ਜਾਣਗੇ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਸੌ ਰੁਪਏ ਸਿੱਧੇ ਮਹਿਲਾਵਾਂ ਨੂੰ ਦਿੱਤੇ ਜਾਣਗੇ, ਜਦੋਂ ਕਿ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ ਉਹ ਸਰਕਾਰ ਜੋ ਡਿਪੋਜ਼ਿਟ ਕਰੇਗੀ ਔਰ ਉਹ ਉਹਨਾਂ ਨੂੰ ਵਿਆਜ ਸਹਿਤ ਦਿੱਤੀ ਜਾਵੇਗੀ। ਤਾਂ ਇਹ ਵੱਡੇ ਜੋ ਐਲਾਨ ਕੀਤੇ ਗਏ ਨੇ ਹਰਿਆਣਾ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਨੇ, ਨਵੇਂ ਸਾਲ ਦੇ ਉੱਤੇ ਔਰਤਾਂ ਲਈ ਵੱਡਾ ਤੋਹਫਾ ਕਿਹਾ ਜਾ ਸਕਦਾ ਹੈ। ਔਰ ਖਾਸ ਤੌਰ ਦੇ ਉੱਤੇ ਇਹ ਲਾਡੋ ਲਕਸ਼ਮੀ ਯੋਜਨਾ ਹੈ ਜਿਹੜੀ ਹਰਿਆਣਾ ਦੇ ਵਿੱਚ ਚਲਾਈ ਜਾਂਦੀ ਹੈ ਔਰ ਉੱਥੇ ਇਸ ਯੋਜਨਾ ਦੇ ਤਹਿਤ ਪਹਿਲਾਂ ਹੀ ਅੱਠ ਲੱਖ ਤੋਂ ਜਿਹੜੀਆਂ ਜ਼ਿਆਦਾ ਔਰਤਾਂ ਨੇ ਇਸ ਸਕੀਮ ਦਾ ਲਾਭ ਲੈ ਰਹੀਆਂ ਨੇ। ਔਰਤਾਂ ਦੇ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਪਵਾਏ ਜਾਂਦੇ ਨੇ ਔਰ ਉਹਨਾਂ ਨੂੰ ਆਰਥਿਕ ਲਾਭ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਲਾਡੋ ਲਕਸ਼ਮੀ ਯੋਜਨਾ ਦੇ ਤਹਿਤ ਜਿੰਨੇ ਵੀ ਲੋਕ ਅਪਲਾਈ ਕਰਦੇ ਨੇ, ਜਿਹੜੀਆਂ ਔਰਤਾਂ ਅਪਲਾਈ ਕਰਦੀਆਂ ਨੇ, ਔਰ ਜੇਕਰ ਉਹ ਕੈਪੇਬਲ ਨੇ, ਜੇਕਰ ਉਹਨਾਂ ਨੂੰ ਉਹ ਬਿਨੇਕਾਰ ਜਿਹੜੇ ਉਹ ਉਹਲੇ ਅਪਲਾਈ ਕਰਨ ਦੇ ਕਾਬਲ ਨੇ, ਤਾਂ ਫਿਰ ਉਹਨਾਂ ਨੂੰ ਉਹ ਯੋਜਨਾ ਦਾ ਲਾਭ ਮਿਲ ਸਕਦਾ ਹੈ। ਤਾਂ ਸਿੱਧੇ ਸਿੱਧਾ ਔਰਤਾਂ ਨੂੰ ਇਸ ਸਕੀਮ ਦੇ ਨਾਲ ਜੋੜਿਆ ਗਿਆ। ਦੱਸ ਦਈਏ ਕਿ ਸਤੰਬਰ ਦੇ ਵਿੱਚ ਇਸ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਸੀ ਪਿਛਲੇ ਸਾਲ ਔਰ ਉਸ ਤੋਂ ਬਾਅਦ ਲਗਾਤਾਰ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਂਦੇ ਨੇ, ਉਹਨਾਂ ਨੂੰ ਇਹ ਕਿਸ਼ਤ ਜਾਰੀ ਕੀਤੀ ਜਾਂਦੀ ਹੈ ਔਰ ਨੌ ਲੱਖ ਤੋਂ ਜ਼ਿਆਦਾ ਜਿਹੜੀਆਂ ਔਰਤਾਂ ਨੇ ਉਹਨਾਂ ਦੇ ਵੱਲੋਂ ਇਸ ਸਕੀਮ ਲਈ ਅਪਲਾਈ ਪਹਿਲਾਂ ਹੀ ਕੀਤਾ ਜਾ ਚੁੱਕਾ ਹੈ।